ਕੀਤੀ ਹੈ ਇਹਦੇ ਵਿੱਚ ਥਾਣਾ ਘਰਿੰਡਾ ਚ ਤਿੰਨ ਵਿਅਕਤੀ ਹਰਪ੍ਰੀਤ ਏਲੀਅਸ ਹਨੀ ਇਹ ਲੁਧਿਆਣੇ ਦਾ ਰਹਿਣ ਵਾਲਾ ਤੇ ਦੋ ਇੱਥੇ ਦੇ ਲੋਕਲ ਵਿਅਕਤੀ ਜਸ਼ਨਦੀਪ ਤੇ ਆਕਾਸ਼ਦੀਪ ਇਹ ਮੋਦਾ ਪਿੰਡ ਹੈਗਾ ਆਪਣਾ ਮੋਦੇ ਪਿੰਡ ਘਰਿੰਡੇ ਥਾਣੇ ਵਿੱਚ ਪੈਂਦਾ ਇੱਥੋਂ ਇਹ ਤਿੰਨਾਂ ਨੂੰ ਅਸੀਂ ਕਾਬੂ ਕਰਕੇ ਜਦੋਂ ਨਾਕੇ ਤੇ ਅਸੀਂ ਚੈਕਿੰਗ ਕਰ ਰਹੇ ਸੀਗੇ ਇਹਨਾਂ ਕੋਲੋਂ 3 ਕਿਲੋ ਹੈਰੋਇਨ ਅਸੀਂ ਰਿਕਵਰ ਕੀਤੀ ਹੈ ਤਾਂ ਸਾਡੀ ਟੀਮ ਨੇ ਬੜੀ ਹੀ ਵਧੀਆ ਤਰੀਕੇ ਨਾਲ ਡੂੰਘਾਈ ਨਾਲ ਤਫ਼ਤੀਸ਼ ਕਰਦੇ ਹਾਂ ਇਹਨਾਂ ਦੀ ਬੈਕਵਰਡ ਲਿੰਕੇਜ ਜਦੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਚੱਲਿਆ ਕਿ ਇੱਕ ਗੁਰਦੀਪ ਰਾਣੋ ਕਰਕੇ ਇੱਕ ਵੱਡਾ ਸਮੱਗਲਰ ਹੈ ਜਿਹੜਾ ਕਿ ਪਟ ਐਂਡ ਡੀਪੀਐਸ ਦੇ ਤਹਿਤ ਹਜੇ ਅਸੀਂ ਡੀਟੇਨ ਕੀਤਾ ਹੋਇਆ ਜੇਲ੍ਹ ਚ ਉਹਦਾ ਇੱਕ ਸਾਥੀ ਹੈ ਜੀ ਅਮਰਿੰਦਰ ਰੇਲੀਆ ਸੈਂਟੀਏ ਡੈਲੋਂ ਦਾ ਰਹਿਣ ਵਾਲਾ ਹੈ ਲੁਧਿਆਣੇ ਇਹ ਦਾ ਕੇਸ ਵਾਰ ਸੀਗਾ ਤੇ ਭੱਜ ਕੇ ਫਰਾਰ ਹੋ ਕੇ ਇਹ ਹਜੇ ਫਿਲਹਾਲ ਫੋਰਨ ਬੇਸਡ ਹੈ ਤਾਂ ਇਹ ਜਿਹੜੇ ਸੀਗੇ ਇਹਨਾਂ ਦੇ ਸਾਥੀ ਸੀਗੇ ਤੇ ਇਹਨਾਂ ਦੇ ਨਾਲ ਹੀ ਕੰਮ ਕਰਦੇ ਸੀਗੇ ਇਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਕੇ ਇਹਨਾਂ ਦੇ ਹੋਰ ਵੀ ਜਿਹੜੇ ਨਾਲ ਦੇ ਸਾਥੀ ਨੇ ਪੂਰੇ ਦੇ ਪੂਰੇ ਗੈਂਗ ਨੂੰ ਅਸੀਂ ਪਸਟ ਕਰਕੇ ਇਹਨਾਂ ਤੋਂ ਹੋਰ ਵੀ ਰਿਕਵਰੀ ਕਰਾਂਗੇ ਇੱਕ ਹੋਰ ਥੋੜੇ ਮੈਂ ਸਾਹਮਣੇ ਇੱਕ ਇੰਪੋਰਟੈਂਟ ਕੇਸ ਲੈ ਆਉਣਾ ਚਾਹੁੰਦਾ ਇੱਕ ਹੈਪੀ ਪਸ਼ਿਆ ਨਾ ਦਾ ਇੱਕ ਅਤਵਾਦੀ ਹੈਗਾ ਜਿਹੜਾ ਫੋਰਨ ਬੇਸਡ ਉਹਦੇ ਚਾਰ ਅਸੀਂ ਜਿਹੜੇ ਸਾਥੀ ਨੇ ਉਹਨਾਂ ਨੂੰ ਕੱਲ 1.5 ਕਿਲੋ ਹੈਰੋਇਨ ਨਾਲ ਥਾਣਾ ਰਮਦਾਸ ਦੀ ਪੁਲਿਸ ਨੇ ਡੀਐਸਪੀ ਸਾਹਿਬ ਗੁਰਵਿੰਦਰ ਜੀ ਨੇ ਇਹਨਾਂ ਦੀ ਟੀਮ ਨੇ ਇਹਨਾਂ ਨੂੰ 1 ਕਿਲੋ 544 ਗ੍ਰਾਮ ਹੈਰੋਇਨ ਨਾਲ ਇਹਨਾਂ ਨੂੰ ਅਰੈਸਟ ਕੀਤਾ ਇਹ ਚਾਰ ਨੇ ਸਾਡੇ ਜੀ ਗੁਰਪ੍ਰੀਤ ਇਲੀਅਸ ਗੋਪੀ ਇੱਕ ਹੈਗਾ ਜੀ ਭਗਵਾਨ ਇੱਕ ਹੈਗਾ ਜੀ ਰਾਜਨ ਮਸੀ ਇਹ ਹੈਗੇ ਨੇ ਪਿੰਡ ਕੁਰਾਲੀਆਂ ਦੇ ਰਹਿਣ ਵਾਲੇ ਨੇ ਤੇ ਇੱਕ ਚੌਥਾ ਦੋਸ਼ੀ ਹੈਗਾ ਜੀ ਰੁਪਿੰਦਰ ਸਿੰਘ ਇਹ ਵੀ ਪਿੰਡ ਸੁਧਾਰ ਦਾ ਇਹ ਸਾਰੋ ਠਾਣਾ ਰਮਦਾਸ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਵੀ ਅਸੀਂ ਕਿਲੋ 544 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਬਾਕੀ ਵੀ ਸਾਡੀਆਂ ਟੀਮਸ ਨੇ ਲਗੀਆਂ ਹੋਈਆਂ ਨੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਨੂੰ ਮਾਣਿਓ ਸੀਐਮ ਸਾਹਿਬ ਮਾਣਿਓ ਡੀਜੀਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ ਉਹਨਾਂ ਦੇ ਤਹਿਤ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਦੇ ਹਾਤੀ ਪੁਲਿਸ ਉਹ ਯੁੱਧ ਨਸ਼ਾ ਵਿਰੁੱਧ ਚ ਕਾਮਯਾਬ ਹੋਏ ਧੰਨਵਾਦ ਜਿਹੜਾ ਰਾਨੂ ਹੈ ਇਹ ਪਹਿਲੇ ਵੀ ਪੜਿਆ ਗਿਆ ਸੀ ਕਾਫੀ ਆਲੀਸ਼ਾਨ ਗੱਡੀਆਂ ਨੇ ਪ੍ਰਾਪਰਟੀ ਬਹੁਤ ਵੱਡੀ ਬਣਾਈ ਸੀ ਜਿਹੜਾ ਦੇਖਿਆ ਕਿ ਲੁਧਿਆਣਾ ਨੇ ਕਾਫੀ ਚਰਚਾ ਚਾਹ ਰਹੀ ਹੈ ਬਿਲਕੁਲ ਜੀ ਅਸੀਂ ਜਿਵੇਂ ਦੱਸਿਆ ਤੁਹਾਨੂੰ ਪਿਟ ਐਂਡ ਡੀਪੀਐਸ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਜੀ ਐਨਡੀਪੀਐਸ ਐਕਟ ਦੇ ਤਹਿਤ ਉਹਦੇ ਤਹਿਤ ਅਸੀਂ ਇਹਨੂੰ ਡੀਟੇਨ ਕਰਕੇ ਰੱਖਿਆ ਹੋਇਆ ਹੈ ਇਹ ਜੇਲ੍ਹ 'ਚ ਬੰਦ ਹੈ ਸਰ ਜਿਹੜਾ ਇਨਕਾਉਂਟਰ ਜਿਹੜਾ ਹੋਇਆ ਹੈ ਇਹ ਕਿਤੇ ਕਿਸ ਏਰੀਆ ਦੇ ਵਿੱਚ ਜਿਹੜਾ ਅਰਸ਼ਦੀ ਇੱਥੇ ਨੇ ਭਜਨ ਦੀ ਕੋਸ਼ਿਸ਼ ਕੀਤੀ ਰਿਕਵਰ ਕਰਾਉਣ ਗਏ ਸੀਗੇ ਜਾਂ ਇਹ ਮਾਲ ਏਰੀਆ 'ਚ ਹੀ ਸੀਗਾ ਜੀ ਥਾਣਾ ਕੰਬੋਧ ਦੇ ਏਰੀਆ 'ਚ ਹੀ ਰਿਕਵਰ ਅਸੀਂ ਪਿਸਟਲ ਰਿਕਵਰ ਕਰਨ ਲਈ ਆਈ ਸੀ ਤੇ ਨਾਲ ਹੀ ਇਹਦੇ ਜਿਹੜੇ ਨੇ ਐਕਟਿਵਾ ਯੂਜ਼ ਕੀਤਾ ਸੀਗਾ ਗ੍ਰੇ ਕਲਰ ਦਾ ਐਕਟਿਵਾ ਸੀਗਾ ਉਹ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਇਹਦੇ ਤੋਂ ਉਹ ਵੀ ਅਸੀਂ ਜਲਦੀ ਕਰ ਲਾਂਗੇ ਇਹਦੇ ਤੋਂ ਇਨਕਸ਼ਾਫ ਤੇ ਨੇਪੋਲਿਸ ਸੀ ਬਚਾ ਜਨਰਲ ਸਾਹਿਬ ਜਸ਼ਨਦੀਪ ਸਿੰਘ ਜਾਂ ਫਿਰ ਮੋਦੀ ਦਾ ਇਹਨਾਂ ਦਾ ਪੁਰਾਣਾ ਰਿਕਾਰਡ ਕੀ ਹੈ ਜਿਹਦੇ ਪਰਵਾਤੇ ਵੀ ਕਿਸੇ ਦੇ ਕੋਈ ਮਾਮਲਾ ਦਰਜ ਹੈ ਜੀ ਤਾਂ ਦੇਖੋ ਜੀ ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਵਿਚਾਰ ਰਹੇ ਹਾਂ ਅਸੀਂ ਇਹਨਾਂ ਦੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਆਸੇ ਪਾਸੇ ਦੇ ਆਂਢ ਗੁਆਂਢ ਦੇ ਸਾਥੀ ਨੇ ਉਹਨਾਂ ਤੇ ਵੀ ਕਿਸੇ ਦੇ ਪਰਚਾ ਹੈਗਾ ਦਰਜ ਜਾਂ ਇਹਨਾਂ ਦੇ ਜਿਹੜੇ ਇਹ ਜਿਹੜੇ ਬੈਕਵਰਡ ਲਿੰਕੇਜਸ ਐ ਉਹਨਾਂ ਤੇ ਕਿੰਨੇ ਕੇਸ ਦਰਜ ਨੇ ਅਸੀਂ ਢੰਗਾਈ ਨਾ ਦੇਖ ਕੇ ਜਿਹੜਾ ਪੂਰਾ ਪ੍ਰੋਪਰ ਬੈਕਵਰਡ ਲਿੰਕੇਜ ਦੇ ਸ ਜਾਵਾਂਗੇ ਆਕਾਸ਼ ਵੀ ਤੇ ਰਸ਼ਨ ਵੀ ਇਕੱਠਾ ਕੰਮ ਕਰਦੇ ਸੀ ਜੀ ਬਿਲਕੁਲ ਜੀ ਇਕੱਠੇ ਕੰਮ ਕਰਦੇ ਸੀ ਉਹਦੇ ਕਰ ਲੱਗੇ ਹੁੰਦੇ ਕਿ ਪੁਰਾਣੇ ਸੀ ਇਹਨਾਂ ਨੂੰ ਜੀ ਹੋ ਗਿਆ ਲਗਭਗ 1 ਸਾਲ ਹੋ ਗਿਆ ਤੇ 1.5 ਸਾਲ ਜਿਹੜੀ ਫੈਲ ਰਹੇ ਨੇ ਇਹਨਾਂ ਨੇ ਆਪ ਦੱਸਿਆ ਵੀ ਪਸ਼ੇ ਇਹਦਾ ਜਾਂ ਉਹਦਾ ਕਾਰੋਬਾਰ ਚਲਾਉਂਦੇ ਪਏ ਸੀ ਜੀ ਨਹੀਂ ਜੀ ਇਹ ਉਹਦਾ ਕਾਰੋਬਾਰ ਚਲਾ ਰਹੇ ਸੀਗੇ ਜੀ ਇਹ ਹੈਪੀ ਪਸ਼ੇ ਦੇ ਬੜੇ ਹੀ ক্লোਜ਼ ਇਹਨਾਂ ਦੇ ਗਰੁੱਪ ਦੇ ਬੰਦੇ ਸੀਗੇ ਇਹਨਾਂ ਦਾ ਇੱਕ ਹੋਰ ਸਾਥੀ ਵੀ ਸੀਗਾ ਜਿਹੜ ਸਾਡੀ ਗ੍ਰਿਫਤੋ ਹਜੇ ਬਾਹਰ ਹੈ ਜਿਸ ਅਸੀਂ ਆਇਡੈਂਟੀਫਾਈ ਕੀਤਾ ਹੋਇਆ ਉਹਦੇ ਕੋਲ ਹੋਰ ਵੀ ਭਾਰੀ ਮਾਤਰਾ ਵਿੱਚ ਹੈਰੋਇਨ ਇਹਨਾਂ ਦੇ ਦੱਸਣ ਮੁਤਾਬਕ ਹੈਗੀ ਹੈ ਬਾਰਡਰ ਰੀਜੀਅਨ ਸਰਵਸ ਰਿਸਪੌਂਸ ਕਿੰਦਾ ਦਾ ਲੱਗ ਰਿਹਾ ਜਿਹੜਾ ਤੁਸੀਂ ਉਹ ਸਾਰਾ ਆਪਰੇਸ਼ਨ ਜੋਦਾਂ ਲੱਗਿਆ ਦਾ ਸਾਰਾ ਜਿਹੜੀ ਰਿਕਵਰੀ ਦੇਖ ਰਹੇ ਘ੍ਰਿੰਡਾ